Waheguru Ji ਕਾ ਖਾਲਸਾ, waheguru Ji ਕੀ ਫਤਿਹ। janamsakhi Sri Guru Gobind Singh Ji. ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਪੰਜਵੀਂ, sakhi wmk। ਜ਼ਫ਼ਰਨਾਮੇ ਦਾ ਉਚਾਰਨਾ। ਸਤਿਗੁਰੂ ਜੀ ਦੀਨੇ ਹੀ ਰਹੇ, ਕਿਉਂਕਿ ਰਾਜਸੀ ਹਾਲਤ ਹੋਰ ਵਿਗੜ ਗਈ। ਦੱਖਣੀ ਹਿੰਦ ਵਿੱਚ ਬਗਾਵਤਾਂ ਹੋ ਗਈਆਂ ਸਨ। ਸਰਹੰਦ ਦੇ ਚੌਗਿਰਦੇ ਜਿਹੜੀਆਂ ਸ਼ਾਹੀ ਫੌਜਾਂ ਲੜਦੀਆਂ ਸਨ, ਉਹਨਾਂ ਨੂੰ ਦਿੱਲੀ ਵਾਪਸ ਬੁਲਾ ਲਿਆ ਗਿਆ ਸੀ। ਉਹ ਦਿੱਲੀ ਤੁਰ ਗਈਆਂ। ਵਜ਼ੀਰ ਖਾਨ ਦਾ ਮਨ ਵੀ ਕੁਝ ਡਰ ਗਿਆ, ਕਿਉਂਕਿ ਹਰ ਇੱਕ ਨੇ ਆਖਣਾ ਸ਼ੁਰੂ ਕਰ ਦਿੱਤਾ ਕਿ ਸਰਹੰਦ ਉਜੜੇਗਾ, ਵਜ਼ੀਰ ਖਾਂ ਮਾਰਿਆ ਜਾਵੇਗਾ ਤੇ ਮੁਗਲ ਸਲਤਨਤ ਦਾ ਅੰਤ ਹੋ ਜਾਵੇਗਾ। ਜਿਹੜੇ ਹਿੰਦੂ ਰਾਜੇ ਸਨ, ਉਹ ਤਾਂ ਅਸਲੋਂ ਹੀ ਆਪਣੇ ਘਰੋਂ ਘਰੀਂ ਜਾ ਬੈਠੇ, ਉਹਨਾਂ ਨੇ ਕੋਈ ਖਿਆਲ ਨਾ ਕੀਤਾ। ਇਹਨਾਂ ਕਾਰਨਾਂ ਕਰਕੇ ਮਾਲਵੇ ਦੀ ਧਰਤੀ ਵਿੱਚ ਅਮਨ ਰਿਹਾ। ਜਿਹੜੀਆਂ ਫੌਜਾਂ ਸਤਿਗੁਰੂ ਜੀ ਦੇ ਭਾਲਣ ਤੇ ਆਈਆਂ ਸਨ, ਉਹਨਾਂ ਦਾ ਜੋਸ਼ ਘਟ ਗਿਆ। ਦੀਨਾ ਨਗਰ ਵਿੱਚ ਬਹੁਤ ਰੌਣਕਾਂ ਹੋਣ ਲੱਗੀਆਂ। ਸਿੱਖੀ ਦੀ ਖਿੱਲਰੀ ਹੋਈ ਸ਼ਕਤੀ ਨੂੰ ਮੁੜ ਕੇ ਇਕੱਠਿਆਂ ਕਰਨ ਦੀਆਂ ਵਿਉਂਤਾਂ ਹੋ ਰਹੀਆਂ ਸਨ ਕਿ ਅਚਾਨਕ ਔਰੰਗਜ਼ੇਬ ਬਾਦਸ਼ਾਹ ਦਾ ਹਲਕਾਰਾ ਆਇਆ। ਉਸ ਹਲਕਾਰੇ ਦੇ ਕੋਲ ਇੱਕ ਚਿੱਠੀ ਸੀ, ਜਿਸ ਨੂੰ ਬਾਦਸ਼ਾਹ ਨੇ ਸਤਿਗੁਰੂ ਜੀ ਵੱਲ ਲਿਖਿਆ ਸੀ ਤੇ ਉਸ ਵਿੱਚ ਕਿਹਾ ਗਿਆ ਸੀ ਕਿ ਸਤਿਗੁਰੂ ਜੀ ਇੱਕ ਵਾਰ ਦਿੱਲੀ ਆ ਕੇ ਬਾਦਸ਼ਾਹ ਨੂੰ ਮਿਲਣ, ਬਾਦਸ਼ਾਹ ਜ਼ਰੂਰ ਮਿਲਣਾ ਚਾਹੁੰਦਾ ਹੈ। ਇਉਂ ਪ੍ਰਤੀਤ ਹੁੰਦਾ ਹੈ ਕਿ ਬਾਦਸ਼ਾਹ ਨੂੰ ਪਤਾ ਲੱਗ ਗਿਆ ਹੈ ਕਿ ਸਤਿਗੁਰੂ ਜੀ ਨੂੰ ਅਨੰਦਪੁਰ ਤੋਂ ਕੱਢ ਦਿੱਤਾ ਗਿਆ ਹੈ, ਤਾਂ ਉਹਨਾਂ ਦੇ ਚਾਰੇ ਲਾਲ ਸ਼ਹੀਦ ਹੋ ਚੁੱਕੇ ਹਨ, ਬਾਕੀ ਦੇ ਸੰਗੀ ਸਾਥੀ ਵਿਛੜ ਗਏ ਹਨ। ਵਜ਼ੀਰ ਖਾਂ ਸਰਹੰਦ ਨੇ ਜਿਹੜਾ ਮਾਸੂਮਾਂ ਦਾ ਖੂਨ ਕੀਤਾ ਹੈ, ਉਹ ਮਾੜਾ ਕੀਤਾ ਹੈ। ਬਾਦਸ਼ਾਹ ਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਸਤਿਗੁਰੂ ਜੀ ਦੀਨਾ ਨਗਰ ਹਨ, ਤਦੇ ਤਾਂ ਹਲਕਾਰਾ ਦੀਨੇ ਪੁੱਜਿਆ। ਫਿਰ ਹਲਕਾਰੇ ਨੇ ਆਖਿਆ, ਕੁਝ ਨਹੀਂ, ਉਹ ਚਿੱਠੀ ਦੇ ਕੇ ਵਾਪਸ ਦਿੱਲੀ ਨੂੰ ਚਲਾ ਗਿਆ। ਬਾਦਸ਼ਾਹ ਦੇ ਢਿੱਲੇ ਪੈਣ ਦੇ ਇਹ ਵੀ ਕਾਰਨ ਹਨ ਕਿ ਉਹ ਇੱਕ ਬੁੱਢਾ ਹੋ ਗਿਆ ਸੀ ਤੇ ਜੀਵਨ ਦੇ ਅੰਤਲੇ ਦਿਨਾਂ ਤੇ ਪੁੱਜਾ ਹੋਇਆ ਸੀ। ਦੂਸਰਾ, ਤਖਤ ਵਾਸਤੇ ਪੁੱਤਰਾਂ ਵਿੱਚ ਲੜਾਈ ਹੋਣ ਦਾ ਡਰ ਸੀ। ਤੀਸਰਾ, ਦੱਖਣ ਦੇ ਵਿੱਚ ਬਗਾਵਤਾਂ ਹੋ ਗਈਆਂ ਸਨ। ਖਤਰਾ ਸੀ ਕਿ ਰਾਜਪੂਤ ਤੇ ਮੁਗਲ ਨਵਾਬ ਸੁਤੰਤਰ ਹੋਣ ਦਾ ਯਤਨ ਕਰਨਗੇ। ਸਤਿਗੁਰੂ ਜੀ ਵੱਲ ਚਿੱਠੀ ਲਿਖ ਕੇ ਆਪ ਨੇ ਆਪ ਦੱਖਣ ਵੱਲ ਕੂਚ ਕਰ ਦਿੱਤਾ ਸੀ। ਦੀਨੇ ਵਿੱਚ ਬੈਠਿਆਂ ਫਿਰ ਸਤਿਗੁਰੂ ਜੀ ਨੇ ਫਾਰਸੀ ਕਵਿਤਾ ਵਿੱਚ ਬਾਦਸ਼ਾਹ ਨੂੰ ਇੱਕ ਲੰਮੀ ਚਿੱਠੀ ਲਿਖੀ, ਜਿਸ ਦਾ ਨਾਮ ਜ਼ਫ਼ਰਨਾਮਾ ਭਾਵ ਫਤਿਹਨਾਮਾ ਹੈ। ਕਵਿਤਾ ਦੇ ਲਿਹਾਜ਼ ਨਾਲ ਇਹ ਸੰਸਾਰ ਵਿੱਚ ਜਿਹੜੀਆਂ ਫਾਰਸੀ ਦੀਆਂ ਚੰਗੀਆਂ ਪੁਸਤਕਾਂ ਹਨ, ਉਹਨਾਂ ਵਿੱਚ ਇਸ ਦਾ ਅਸਥਾਨ ਹੈ। ਅਲੰਕਾਰ, ਛੰਦਾਂ, ਛੰਦਾਬੰਦੀ, ਸ਼ਬਦਾਂ ਦੀ ਚੋਣ ਤੇ ਫਲਸਫੇ ਦੇ ਲਿਹਾਜ਼ ਨਾਲ ਕਿਸੇ ਹਿੰਦੁਸਤਾਨੀ ਫਾਰਸੀ ਲਿਖਾਰੀ ਦੀ ਐਸੀ ਸੁੰਦਰ ਰਚਨਾ ਨਹੀਂ।
ਅਫਸੋਸ ਇਸ ਗੱਲ ਦਾ ਹੈ ਕਿ ਔਰੰਗਜ਼ੇਬ ਇਸ ਫਤਿਹਨਾਮੇ ਨੂੰ ਪੜ੍ਹ ਕੇ ਚਲਾਣਾ ਕਰ ਗਿਆ। ਉਸ 'ਤੇ ਅਮਲ ਕਰਨ ਜਾਂ ਗੁਰੂ ਜੀ ਨਾਲ ਮੁਲਾਕਾਤ ਕਰਨ ਦਾ ਮੌਕਾ ਹੀ ਨਾ ਮਿਲਿਆ। ਜ਼ਫ਼ਰਨਾਮੇ ਵਿੱਚ ਸਤਿਗੁਰੂ ਜੀ ਨੇ ਇਹ ਦੱਸਿਆ ਕਿ ਹੇ ਬਾਦਸ਼ਾਹ, ਤੈਨੂੰ ਇਹ ਮਾਣ ਹੋਵੇਗਾ ਕਿ ਤੂੰ ਅਸਾਂ ਦੀ ਸ਼ਕਤੀ ਨੂੰ ਨਸ਼ਟ ਕਰ ਦਿੱਤਾ ਹੈ ਤੇ ਅਸੀਂ ਹਾਰ ਗਏ ਹਾਂ, ਤੇਰੀ ਫਤਿਹ ਹੋਈ ਹੈ। ਇਹ ਗਲਤ ਹੈ। ਫਤਿਹ ਅਸਲ ਵਿੱਚ ਅਸਾਂ ਦੀ ਹੋਈ ਹੈ। ਇਹ ਭਿਆਨਕ ਜਵਾਲਾ ਵਿੱਚੋਂ ਤੂੰ ਇੱਕ ਚੰਗਿਆੜੇ ਨੂੰ ਖਤਮ ਕੀਤਾ ਹੈ। ਬਾਕੀ ਭਾਂਬੜ ਤਾਂ ਜਿਉਂ ਦਾ ਤਿਉਂ ਰਹਿ ਗਿਆ ਹੈ। ਉਸ ਦੇ ਅਨੇਕਾਂ ਸ਼ੋਲੇ ਜ਼ੁਲਮਾਂ ਦਾ ਅੰਤ ਕਰਕੇ ਭਾਰਤ ਨੂੰ ਸੁਤੰਤਰ ਤੇ ਸ਼ਾਂਤ ਬਣਾਉਣਗੇ। ਚਿਹਾ ਸ਼ੁੱਧ ਕੇ ਚੂੰ ਬਚਗਾਂ ਕੁਸ਼ਤ ਹੈ ਚਾਰ, ਕੇ ਬਾਕੀ ਬਿਮਾਦ ਸਤ ਪੇਚੀਦ ਹੈ ਮਾਰ, ਕਿ ਚੇ ਮਰਦੀ ਕੇ ਅਕਗਰ ਖਮੋਸ਼ਾਂ ਕੁਨੀ, ਕੇ ਆਤਸ਼ ਦਮਾਰਾ ਬਦ ਔਰਾ ਕੁਨੀ। ਅਰਥ ਕੀ ਹੋਇਆ ਜੇ ਤੂੰ ਸਾਡੇ ਚਾਰ ਪੁੱਤਰ ਮਾਰ ਦਿੱਤੇ ਹਨ? ਕੌਡੀਆਂ ਵਾਲਾ ਸੱਪ ਜਿਸ ਨੂੰ ਲੜੇ, ਉਸ ਦੀ ਕੁੱਲ ਨਾਸ਼ ਹੋ ਜਾਂਦੀ ਹੈ। ਤੇਰੀ ਕੁੱਲ ਨਾਸ਼ ਕਰਨ ਵਾਸਤੇ ਸਤਿਗੁਰੂ ਜੀ ਆਪ ਹਨ। ਇਹ ਤੇਰੀ ਕੋਈ ਮਰਦਾਨਗੀ ਨਹੀਂ ਜੋ ਤੂੰ ਅੱਗ ਦੇ ਨਿੱਕੇ ਅੰਗਿਆਰਾਂ ਨੂੰ ਬੁਝਾਉਣ ਦਾ ਉਪਰਾਲਾ ਕੀਤਾ ਹੈ। ਇਹ ਤਾਂ ਸਗੋਂ ਉਲਟਾ ਅਸਰ ਹੋਇਆ ਹੈ। ਤੂੰ ਆਪਣੇ ਚੌਗਿਰਦੇ ਦੇ ਹੋਰ ਭਾਂਬੜ ਬਾਲ ਲਏ ਹਨ। ਇਸ ਭਾਂਬੜ ਦੇ ਸ਼ੋਲੇ ਤੈਨੂੰ ਸਾੜ ਕੇ ਸੁਆਹ ਕਰਨਗੇ। ਜ਼ਫ਼ਰਨਾਮੇ ਵਿੱਚ ਔਰੰਗਜ਼ੇਬ ਨੂੰ ਇਹ ਦੱਸਣ ਦਾ ਯਤਨ ਕੀਤਾ ਗਿਆ ਹੈ ਕਿ ਉਹ ਖੁਦਾ ਨੂੰ ਯਾਦ ਕਰੇ। ਆਖਰ ਮਨੁੱਖ ਹੁੰਦਿਆਂ ਹੋਇਆਂ ਖੁਦਾ ਦੇ ਬੰਦਿਆਂ ਵਾਸਤੇ ਵੀ ਉਸ ਦੇ ਫਰਜ਼ ਹਨ। ਇੱਕ ਥਾਂ ਆਉਂਦਾ ਹੈ ਕਿ ਜ਼ੁਲਮ ਕਰਨ ਦੀ ਥਾਂ ਔਰੰਗਜ਼ੇਬ ਕਰਤਾਰ ਦੇ ਕੀਤੇ ਕੰਮਾਂ ਵੱਲ ਝਾਤ ਮਾਰ, ਜਿਵੇਂ ਬੁਬੀਂ ਕੁਦਰਤੇ ਕਿਰਦਗਾਰੇ ਜਹਾਂ, ਕੇ ਈ ਰਾ ਬਬ ਕਸ਼ੀਦ ਕੁਸ਼ਤਸ਼ ਅਜ਼ਾ। ਹੇ ਔਰੰਗਜ਼ੇਬ, ਤੂੰ ਜਗਤ ਦੇ ਕਰਤੇ ਦੀ ਕਿਰਤ ਵੱਲ ਤੱਕ। ਕਰਤਾਰ ਦੀ ਕੁਦਰਤ ਜੀਵਾਂ ਨੂੰ ਬਚਾਉਂਦੀ ਤੇ ਸ਼ੇਰਾਂ ਨੂੰ ਮਰਵਾਉਂਦੀ ਹੈ। ਸਾਰਾ ਜ਼ਫ਼ਰਨਾਮਾ ਬਾਰਾਂ ਹਿਕਾਇਤਾਂ ਵਿੱਚ ਹੈ। ਦੋ ਦੋ ਤੁਕਾਂ ਦੇ ਬੈਂਤ ਹਨ ਤੇ ਹਰ ਇੱਕ ਹਿਕਾਇਤ ਵਿੱਚ ਸੰਤਾਲੀ ਤੋਂ ਸੱਠ ਤੱਕ ਬੈਂਤ ਹਨ। ਸਾਖੀਆਂ, ਕਹਾਣੀਆਂ ਦੱਸ ਦੱਸ ਕੇ ਔਰੰਗਜ਼ੇਬ ਨੂੰ ਸਿੱਖਿਆ ਦੇਣ ਦਾ ਯਤਨ ਕੀਤਾ ਗਿਆ ਹੈ। ਇਹ ਗ੍ਰੰਥ ਹਰ ਇੱਕ ਸੱਜਣ ਨੂੰ ਪੜ੍ਹਨਾ ਚਾਹੀਦਾ ਹੈ, ਜਿਹੜਾ ਪੰਜਾਬੀ ਤੇ ਉਰਦੂ ਵਿੱਚ ਛਪਿਆ ਹੋਇਆ ਬਾਜ਼ਾਰ ਵਿੱਚ ਮਿਲਦਾ ਹੈ। ਫਾਰਸੀ ਸਾਹਿਤ ਦਾ ਮਹਾਨ ਗ੍ਰੰਥ ਹੈ। ਇਸ ਜ਼ਫ਼ਰਨਾਮੇ ਦੀ ਇੱਕ ਕਾਪੀ ਨੂੰ ਨਾਲ ਲੈ ਕੇ ਭਾਈ ਦਇਆ ਸਿੰਘ ਜੀ ਦੱਖਣ ਦੇਸ਼ ਨੂੰ ਗਏ ਤਾਂ ਕਿ ਔਰੰਗਜ਼ੇਬ ਨੂੰ ਪੜ੍ਹਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।